ਹਾਂ ਵੀ ਦੋਸਤੋ, ਤੁਹਾਡੇ ਵਾਸਤੇ ਬਹੁਤ ਵਧੀਆ ਚੀਜ਼ ਲੈ ਕੇ ਆਏ ਹਾਂ। ਪਿਛਲੀ ਵਾਰ ਜਿਹੜੇ ਵੀ ਕਿਸਾਨ ਭਰਾਵਾਂ ਨੇ ਚੀਜ਼ ਇਹ ਵਰਤੀ ਸੀ, ਉਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ, ਕਿਉਂਕਿ ਹੁਣ ਨਰਮੇ ਦਾ ਜਿਹੜਾ ਸਮਾਂ ਹੈ ਉਹ ਪੂਰਾ ਪੀਕ ਤੇ ਹੈ, ਲੇਕਿਨ ਇੱਥੇ ਇੱਕ ਡਰ ਸਤਾਉਂਦਾ ਹੁੰਦਾ ਸਾਨੂੰ ਵੀ ਕਿਤੇ ਗੁਲਾਬੀ ਸੁੰਡੀ ਨਰਮੇ ਵਿੱਚ ਪੈ ਨਾ ਜਾਵੇ। ਕਿਉਂਕਿ ਪਿਛਲੇ ਤੋਂ ਪਿਛਲੇ ਸਾਲ ਆਪਾਂ ਗੱਲ ਕਰੀਏ, ਜਿਵੇਂ 2-3 ਸਾਲ ਪੁਰਾਣੀ ਗੱਲ ਕਰੀਏ, ਜਿਹੜੀ ਗੁਲਾਬੀ ਸੁੰਡੀ ਨੇ ਬਹੁਤ ਹਾਹਾਕਾਰ ਮਚਾਈ ਸੀ, ਲੇਕਿਨ ਅਸੀਂ ਉਹਨੂੰ ਕੰਟਰੋਲ ਕਰਨ ਵਿੱਚ ਲਗਭਗ ਕਾਮਯਾਬ ਹੋ ਚੁੱਕੇ ਹਾਂ। ਦੋ ਚਾਰ ਕਦਮ ਪਿੱਛੇ ਆਪਾਂ ਉਹਨੂੰ ਦੱਬ ਲੈਣਾ। ਪਰ ਤੁਹਾਡੇ ਵਾਸਤੇ ਇੱਕ ਚੀਜ਼ ਲੈ ਕੇ ਆਇਆ ਬਹੁਤ ਸੋਹਣੀ, ਜਿਹੜੀ ਤੁਹਾਡੇ ਲਈ ਦਿਨ ਰਾਤ ਕੰਮ ਕਰੂਗੀ। ਮੈਂ ਗੱਲ ਕਰਦਾ ਪਿੰਕ ਬੀ ਟਰੈਪ ਦੀ ਗੱਲ ਕਰਦੇ ਹਾਂ। ਇਹ ਪਿੰਕ ਬੀ ਟਰੈਪ ਕੀ ਹੈ? ਇਹ ਗੁਲਾਬੀ ਸੁੰਡੀ ਦੀ ਜਿਹੜੀ ਪੈਦਾਵਾਰ ਵਧਾਉਂਦਾ ਭਮੱਕੜ, ਉਸ ਨੂੰ ਕੰਟਰੋਲ ਕਰਦਾ ਹੈ, ਉਸ ਨੂੰ ਇਹ ਕਵਰ ਕਰਦਾ ਹੈ। ਇਹਦੇ 'ਚ ਇੱਥੇ ਜਗ੍ਹਾ ਤੇ ਕੈਪਸੂਲ ਲੱਗਣਾ ਹੈ, ਉਹਦੀ ਸਮੈਲ ਤੇ ਆ ਕੇ ਇਹਦੇ ਵਿੱਚ ਉਹਨੇ ਵਗ ਜਾਣਾ ਹੈ, ਤਾਂ ਮਤਲਬ ਕਿ ਵੀ ਉਹ ਉੱਥੇ ਹੀ ਖਤਮ ਹੋ ਜਾਂਦਾ ਹੈ। ਕਿਉਂਕਿ ਉਹਨੂੰ ਫੜਨਾ ਕਿਉਂ ਜ਼ਰੂਰੀ ਹੈ? ਮੇਨ ਮੁੱਦਾ ਤਾਂ ਇਹ ਵੀ ਉਹਨੂੰ ਇੰਨਾ ਕੰਟਰੋਲ ਕਰਨਾ ਕਿਉਂ ਜ਼ਰੂਰੀ ਹੈ? ਕਿਉਂਕਿ ਇੱਕ ਭਮੱਕੜ ਦੀ ਆਂਡੇ ਦੇਣ ਦੀ ਜਿਹੜੀ ਸ਼ਮਤਾ ਹੈ ਉਹ 600 ਅੰਡਾ ਦੇ ਸਕਦਾ ਹੈ। ਹੁਣ ਮੰਨ ਲਓ ਜੇ ਇੱਕ ਭਮੱਕੜ 600 ਅੰਡਾ ਦਿੰਦਾ, ਜੇ ਆਪਾਂ ਇੱਕ ਟਰੈਪ ਹੀ ਲਾਉਂਦੇ ਹਾਂ, ਇਹਦੇ ਵਿੱਚ ਆਪਣੇ ਤਿੰਨ ਵੀ ਫਸ ਗਏ, ਚਾਰ ਵੀ ਫਸ ਗਏ, ਪੰਜ ਵੀ ਫਸ ਗਏ, ਤਾਂ ਲਾ ਲਓ ਜਿਹੜੀ ਕਿੰਨੀ ਗਿਣਤੀ ਅਸੀਂ ਇਹਦੀ ਆਂਡਿਆਂ ਦੀ ਘਟਾ ਸਕਦੇ ਹਾਂ ਤੇ ਕਿੰਨੀ ਸਾਡੀ ਅਸੀਂ ਜਿਹੜੀ ਗੁਲਾਬੀ ਸੁੰਡੀ ਹੈ ਕੰਟਰੋਲ ਕਰ ਸਕਦੇ ਹਾਂ। ਮਿੱਤਰ ਪਿਆਰਿਓ, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਬਹੁਤ ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਕਈ ਬੰਦੇ ਨੂੰ ਬਹੁਤ ਚੀਜ਼ ਬਾਰੇ ਪਤਾ ਹੈ, ਫਾਰਮਰ ਨੂੰ ਇਹ ਚੀਜ਼ ਜਾਗਰੂਕ ਹੁੰਦਾ, ਲੇਕਿਨ ਵਿੱਚ ਸਾਡੇ ਫਾਰਮਰ ਵੀਰ ਬਹੁਤ ਵਿਚਾਰੇ ਭੋਲੇ ਭਾਲੇ ਹੁੰਦੇ ਆ, ਜਿਨ੍ਹਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਹੁੰਦਾ, ਉਹ ਚੀਜ਼ਾਂ ਤੋਂ ਕੋਹਾਂ ਦੂਰ ਹੁੰਦੇ ਆ। ਇਹ ਤੁਹਾਡਾ ਫਰਜ਼ ਬਣਦਾ, ਵੀਡੀਓ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਫਾਰਮਰ ਨੂੰ ਇਹ ਚੀਜ਼ ਲਾਉਣ ਵਾਸਤੇ ਗਾਈਡ ਕਰੋ। ਤੁਸੀਂ 6 ਟਰੈਪ ਜੇ ਇੱਕ ਕਿੱਲੇ 'ਚ ਲਾਉਣ 'ਚ ਕਾਮਯਾਬ ਹੋਗੇ ਤਾਂ ਮੰਨ ਲਓ ਤੁਸੀਂ ਨਰਮੇ ਨੂੰ ਕਾਮਯਾਬ ਕਰਨ ਵਿੱਚ ਤੁਹਾਡਾ ਪੂਰਾ ਜਿਹੜਾ ਸਹਿਯੋਗ ਹੈ ਉਹ ਪੈ ਚੁੱਕਿਆ। ਸੋ ਇਸ ਕਰਕੇ ਲਾਜ਼ਮੀ ਵੀਡੀਓ ਸ਼ੇਅਰ ਕਰਿਓ ਤੇ ਸਮਾਰਟ ਕਿਸਾਨ PB31 channel ਤੁਸੀਂ YouTube ਤੇ ਸਬਸਕ੍ਰਾਈਬ ਕਰੋ ਤੇ Facebook ਤੇ ਕਰ ਲਿਓ ਫੋਲੋ, ਕਿਉਂਕਿ ਆਪਾਂ ਤੁਹਾਡੇ ਲਈ ਕੰਮ ਦੀਆਂ ਚੀਜ਼ਾਂ ਬਹੁਤ ਲੈ ਕੇ ਆਉਂਦੇ ਰਹਿੰਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਜੀ।